Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਬੇਕਰੀ ਮਾਮਲੇ ਤੋਂ ਬਾਅਦ ਇੱਕ ਹੋਰ ਅਜਿਹਾ ਹੀ ਕੇਸ ਸਾਹਮਣੇ ਆਇਆ ਪਟਿਆਲਾ ਤੋਂ, ਜਿੱਥੇ ਦੱਸ ਦਈਏ ਕਿ ਐਕਸਪਾਇਰੀ ਡੇਟ ਵਾਲੀ ਚਾਕਲੇਟ ਖਾਣ ਦੇ ਨਾਲ ਇੱਕ ਮਾਸੂਮ ਬੱਚੀ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਦੱਸ ਦਈਏ ਕਿ ਉਸ ਦੀ ਕਿਹਾ ਜਾ ਰਿਹਾ ਕਿ ਸਥਿਤੀ ਵੀ ਗੰਭੀਰ ਬਣੀ ਹੋਈ ਹੈ ਤੇ ਮਾਪੇ ਤੇ ਨਾਲ ਹੋਰ ਸਾਰਾ ਗਵਾਂਢ ਦੇਖ ਸਕਦੇ ਹੋ ਤੁਸੀਂ ਬੇਕਰੀ ਦੇ ਦੁਕਾਨ ਦੇ ਉੱਪਰ ਜਿਹੜਾ ਪਹੁੰਚਿਆ। ਤਾਂ ਦੱਸ ਦਈਏ ਕਿ ਬੇਕਰੀ ਤੋਂ ਬਾਅਦ ਇੱਕ ਹੋਰ ਨਵਾਂ ਕੇਸ ਸਾਹਮਣੇ ਆਇਆ। ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ ਪਟਿਆਲਾ ਦੇ ਇੱਕ ਕੇਸ ਸੀ, ਜਿੱਥੇ ਬੇਕਰੀ ਦਾ ਕੇਕ ਖਾਣ ਦੇ ਨਾਲ ਇੱਕ ਬੱਚੀ ਦੀ ਮੌਤ ਹੋ ਗਈ ਸੀ। ਤਾਂ ਦੱਸ ਦਈਏ ਕਿ ਹੁਣ ਐਕਸਪਾਇਰੀ ਡੇਟ ਵਾਲੀ ਚਾਕਲੇਟ ਖਾਣ ਦੇ ਨਾਲ ਇਸ ਬੱਚੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਨਾ ਪਿਆ, ਕਿਉਂਕਿ ਖੂਨ ਦੀਆਂ ਉਲਟੀਆਂ ਜਿਹੜੀਆਂ ਇਸ ਨੂੰ ਲੱਗ ਗਈਆਂ ਸੀ। ਤਾਂ ਦੱਸ ਦਈਏ ਕਿ ਬੇਹੱਦ ਨਾਜ਼ੁਕ ਹਾਲਤ ਜਿਹੜੀ ਹੈ ਬਣੀ ਹੋਈ ਹੈ ਬੱਚੀ ਦੀ। ਪਰ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਜਿਹੜਾ ਪਰਮਾਤਮਾ ਦੇ ਮੂਹਰੇ ਜਿਹੜਾ ਅਰਦਾਸ ਕਰੋ ਕਿ ਇਸ ਬੱਚੀ ਦੀ ਹਾਲਤ ਸੁਧਰ ਜਾਵੇ ਤੇ ਬੱਚੀ ਦੀ ਜਾਨ ਬਚਾਈ ਜਾ ਸਕੇ। ਪਰ ਦੱਸ ਦਈਏ ਕਿ ਮਾਪੇ ਜਿਹੜੇ ਹੈ ਤੇ ਨਾਲ ਗੁਆਂਢ ਜਿਹੜਾ ਸਾਰਾ ਪੂਰਾ ਦੇਖ ਸਕਦੇ ਹੋ ਉਸੇ ਦੁਕਾਨ ਦੇ ਵਿੱਚ ਪਹੁੰਚਿਆ ਤੇ ਚੰਗੀ ਜਿਹੜੀ ਹੈ ਲਾਪਾ ਕੀਤੀ ਜਾ ਰਹੀ ਹੈ ਦੁਕਾਨ ਵਾਲਿਆਂ ਦੀ, ਕਿਉਂਕਿ ਐਕਸਪਾਇਰੀ ਡੇਟ ਵਾਲਾ ਮਟੀਰੀਅਲ ਜਿਹੜਾ ਰੱਖੀ ਬੈਠੇ ਸੀ ਉਹਨਾਂ ਦੇ ਵੱਲੋਂ, ਤਾਂ ਉਸ ਤੋਂ ਬਾਅਦ ਅਜਿਹਾ ਹੋਇਆ। ਤਾਂ ਦੱਸ ਦਈਏ ਕਿ ਸਿਹਤ ਵਿਭਾਗ ਨੂੰ ਵੀ ਜਿਹੜਾ ਇਹ ਖਬਰ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਆਖਰਕਾਰ ਇੱਕ ਪਾਸੇ ਤੁਸੀਂ ਬੜੀਆਂ ਰੇਡਸ ਮਾਰਦੇ ਹੋ ਤੇ ਦੂਜੇ ਪਾਸੇ ਅਜਿਹੇ ਜਦੋਂ ਮਾਮਲੇ ਸਾਹਮਣੇ ਆਉਂਦੇ ਆ ਤਾਂ ਫਿਰ ਸਿਹਤ ਵਿਭਾਗ ਦੇ ਉੱਪਰ ਸਵਾਲ ਤਾਂ ਖੜੇ ਜਿਹੜੇ ਆ ਹੁੰਦੇ ਆ। ਤਾਂ ਦੱਸ ਦਈਏ ਕਿ ਐਕਸਪਾਇਰੀ ਡੇਟ ਵਾਲੀ ਚਾਕਲੇਟ ਜਿਹੜੀ ਹੈ ਖਾਧੀ ਇਸ ਬੱਚੀ ਨੇ, ਤਾਂ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜਾ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਨਾ ਪਿਆ, ਕਿਉਂਕਿ ਖੂਨ ਦੀਆਂ ਉਲਟੀਆਂ ਕਰਨ ਲੱਗੀ ਸੀ ਇਹ ਮਾਸੂਮ ਬੱਚੀ ਤੇ ਇਸ ਦੀ ਉਮਰ ਵੀ ਮਹਿਜ ਦੇਖ ਸਕਦੇ ਹੋ ਤੁਸੀਂ ਕੁਝ ਹੀ ਜਿਹੜਾ ਜੇ ਗੱਲ ਕਰੀਏ ਤਾਂ 1.5 ਸਾਲ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਐਕਸਪਾਇਰੀ ਡੇਟ ਵਾਲੀ ਚਾਕਲੇਟ ਖਾਣ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਚਾਕਲੇਟ, ਪਹਿਲੀ ਗੱਲ ਤਾਂ ਅਜਿਹੀਆਂ ਚੀਜ਼ਾਂ ਖਵਾਉਣੀਆਂ ਨਹੀਂ ਚਾਹੀਦੀਆਂ, ਜੇ ਖਵਾਉਣੇ ਹੋ ਤਾਂ ਡੇਟ ਵਗੈਰਾ ਜ਼ਰੂਰ ਚੈੱਕ ਕਰਿਆ ਕਰੋ ਤਾਂ ਕਿ ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਦੇਖ ਸਕਦੇ ਹੋ ਤੁਸੀਂ, ਹਾਲਾਂਕਿ ਜਦੋਂ ਛਾਪਾ ਮਾਰਿਆ ਗਿਆ ਇਸ ਦੁਕਾਨ ਦੇ ਵਿੱਚ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਪਾਈਆਂ ਗਈਆਂ ਜਿਸ ਦੀ ਮਿਆਦ ਲੰਘ ਚੁੱਕੀ ਸੀ, ਭਾਵ ਜਿਸ ਦਾ ਐਕਸਪਾਇਰੀ ਡੇਟ ਜਿਹੜੀ ਹੈ ਖਤਮ ਹੋ ਚੁੱਕੀ ਸੀ, ਫਿਰ ਵੀ ਦੁਕਾਨਦਾਰ ਆਪਣੀ ਦੁਕਾਨ ਦੇ ਵਿੱਚ ਰੱਖੀ ਬੈਠੇ ਸੀ ਇਹ ਸਮਾਨ। ਪਰ ਤੁਸੀਂ ਜਦੋਂ ਵੀ ਕਦੇ ਸਮਾਨ ਲੈਣਾ, ਕੁਝ ਆਪਣੇ ਬੱਚਿਆਂ ਦੀ ਲੈਣਾ ਜਾਂ ਫਿਰ ਆਪਣੇ ਆਪ ਦੇ ਲਈ ਲੈਣਾ, ਤਾਂ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰ ਲਿਆ ਕਰੋ, ਨਹੀਂ ਫਿਰ ਬਾਅਦ ਦੇ ਵਿੱਚ ਪਛਤਾਵੇ ਤੋਂ ਬਿਨਾਂ ਕੁਝ ਪੱਲੇ ਨਹੀਂ ਰਹਿੰਦਾ। ਤਾਂ ਦੇਖ ਸਕਦੇ ਹੋ ਤੁਸੀਂ ਪਟਿਆਲੇ ਦੇ ਵਿੱਚ ਹੀ ਇਹ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਾਸੂਮ ਬੱਚੀ ਨੂੰ ਖੂਨ ਦੀਆਂ ਉਲਟੀਆਂ ਲੱਗ ਜਾਂਦੀਆਂ ਨੇ, ਕਿਉਂਕਿ ਐਕਸਪਾਇਰੀ ਡੇਟ ਵਾਲੀ ਚਾਕਲੇਟ ਉਸਨੇ ਖਾ ਲਈ ਸੀ। ਤਾਂ ਦੱਸ ਦਈਏ ਕਿ ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਨਾ ਪਿਆ ਤੇ ਮਾਪੇ ਜਿਹੜੇ ਚਿੰਤਤ ਨੇ, ਪਰੇਸ਼ਾਨ ਨੇ। ਪਰ ਤੁਸੀਂ ਵੀ ਅਰਦਾਸ ਕਰੋ ਕਿ ਇਸ ਬੱਚੀ ਦੀ ਜਾਨ ਜਿਹੜੀ ਆ ਬਚ ਜਾਵੇ, ਕਿਉਂਕਿ ਅਜਿਹਾ ਦੇਖ ਸਕਦੇ ਹੋ ਤੁਸੀਂ ਹੋਣਾ ਬਹੁਤ ਜਿਹੜਾ ਗਲਤ ਗੱਲ ਹੈ। ਜੇ ਇਹ ਅਜਿਹਾ ਹੋਣ ਲੱਗ ਗਿਆ ਤਾਂ ਫਿਰ ਬਾਅਦ ਦੇ ਵਿੱਚ ਦੁਕਾਨਦਾਰਾਂ ਨੂੰ ਵੀ ਜਿਹੜਾ ਸੋਚਣਾ ਪਊਗਾ ਤੇ ਭਾਰੀ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਪਰ ਪਹਿਲੀ ਗੱਲ ਤਾਂ ਦੁਕਾਨਦਾਰ ਨੂੰ ਹੀ ਚਾਹੀਦਾ ਕਿ ਉਹ ਅਜਿਹਾ ਮਟੀਰੀਅਲ ਆਪਣੀ ਦੁਕਾਨ ਤੇ ਨਾ ਰੱਖੇ। ਦੂਜੇ ਪਾਸੇ ਕਸਟਮਰ ਜੋ ਜਾਂਦਾ, ਜਦੋਂ ਤੁਸੀਂ ਜਾਂਦੇ ਹੋ ਗਾਹਕ ਬਣ ਕੇ, ਤਾਂ ਉਸ ਤੋਂ ਪਹਿਲਾਂ ਇਹ ਜ਼ਰੂਰ ਦੇਖਿਆ ਕਰੋ ਕਿ ਡੇਟ ਕਿੰਨੀ ਹੈ, ਕਿਉਂਕਿ ਕਿੰਨੀ ਮਿਆਦ ਇਸ ਦੀ ਪਈ ਹੈ। ਤਾਂ ਅਸੀਂ ਸੁਭਾਵਿਕ ਤੌਰ ਤੇ ਕਈ ਵਾਰ ਨਹੀਂ ਦੇਖਦੇ, ਐਦਾਂ ਹੀ ਚੀਜ਼ ਜਿਹੜੀ ਹੈ ਚੱਕ ਕੇ ਲੈ ਆਉਣੇ ਆ। ਪਰ ਦੱਸ ਦਈਏ ਕਿ ਦੇਖ ਸਕਦੇ ਹੋ ਚਾਕਲੇਟ ਇਸਨੇ ਖਾਧੀ, ਉਸ ਤੋਂ ਬਾਅਦ ਇਸ ਨੂੰ ਖੂਨ ਦੀਆਂ ਉਲਟੀਆਂ ਆਈਆਂ ਤੇ ਬਾਅਦ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਨਾ ਪਿਆ। ਤਾਂ।